ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਹਾਂ ਅਲਸੀ ਦੀਆਂ ਪਿੰਨੀਆਂ। ਬਹੁਤ ਸੌਖੇ ਅਤੇ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਤੇ ਇਹ ਸਰਦੀਆਂ ਵਿੱਚ ਬਹੁਤ ਜ਼ਿਆਦਾ ਸਵਾਦੀ ਲੱਗਦੀਆਂ ਹਨ ਤੇ ਸਿਹਤ ਲਈ ਵੀ ਭਰਪੂਰ ਖਜ਼ਾਨਾ ਹੁੰਦੀਆਂ ਹਨ ਇਹ। ਇਹਨੂੰ ਸਿਹਤ ਦਾ ਖਜ਼ਾਨਾ ਕਿਹਾ ਜਾਂਦਾ ਹੈ ਤੇ ਹਰ ਘਰ ਵਿੱਚ ਇਹਨਾਂ ਨੂੰ ਬਣਾਇਆ ਜਾਂਦਾ ਹੈ। ਤੇ ਅੱਜ ਅਸੀਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਕਿ ਇਹਨਾਂ ਨੂੰ ਤੁਸੀਂ ਕਿਵੇਂ ਬਣਾ ਸਕਦੇ ਹੋ ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। ਤੇ ਸ਼ੁਰੂ ਕਰਦੇ ਹਾਂ ਫਿਰ। ਸਭ ਤੋਂ ਪਹਿਲਾਂ ਆਪਾਂ ਨੂੰ ਸਮੱਗਰੀ ਚਾਹੀਦੀ ਹੈ ਜੋ ਉਹ ਤੁਹਾਨੂੰ ਦੱਸਣ ਲੱਗੇ ਹਾਂ। ਤਾਂ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਅਲਸੀ ਲਈ ਹੈ, 500 ਗ੍ਰਾਮ ਅਲਸੀ ਲਈ ਹੈ। ਇਹ ਮਾਰਕੀਟ ਵਿੱਚ ਦੋ ਤਰ੍ਹਾਂ ਦੀ ਆਉਂਦੀ ਹੈ, ਭੁੱਜੀ ਹੋਈ ਅਲਸੀ ਵੀ ਮਿਲਦੀ ਹੈ ਤੇ ਕੱਚੀ ਵੀ ਮਿਲਦੀ ਹੈ। ਤਾਂ ਆਪਾਂ ਇਹ ਕੱਚੀ ਅਲਸੀ ਲਵਾਂਗੇ। ਫਿਰ ਆਪਾਂ ਨੂੰ 500 ਗ੍ਰਾਮ ਵੇਸਣ ਚਾਹੀਦਾ ਹੈ। ਤੁਸੀਂ ਚਾਹੇ ਤਾਂ ਇਹਦੀ ਜਗ੍ਹਾ ਤੇ ਕਣਕ ਦਾ ਆਟਾ ਵੀ ਲੈ ਸਕਦੇ ਹੋ। ਤੇ 500 ਗ੍ਰਾਮ ਹੀ ਆਪਾਂ ਨੂੰ ਇਹਦੇ ਲਈ ਗੁੜ ਚਾਹੀਦਾ ਹੈ। ਜੇਕਰ ਤੁਹਾਡੇ ਕੋਲ ਗੁੜ ਨਹੀਂ ਤਾਂ ਤੁਸੀਂ ਖੰਡ ਵੀ ਲੈ ਸਕਦੇ ਹੋ। ਤੇ ਆਪਾਂ ਨੂੰ ਦੇਸੀ ਘਿਓ ਚਾਹੀਦਾ ਹੈ ਇਹਦੇ ਲਈ 500 ਗ੍ਰਾਮ। ਤੇ ਫਿਰ ਆਪਾਂ ਨੂੰ ਇਹਦੇ ਲਈ ਮਖਾਣੇ ਚਾਹੀਦੇ ਹਨ 50 ਗ੍ਰਾਮ। ਇਹ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਨੂੰ ਇਹ ਕੁਛ ਡਰਾਈ ਫਰੂਟ ਚਾਹੀਦੇ ਹਨ। ਇਹ ਤੁਸੀਂ ਆਪਦੀ ਪਸੰਦ ਦੇ ਹਿਸਾਬ ਨਾਲ ਲੈ ਸਕਦੇ ਹੋ ਤੇ ਇਹਨਾਂ ਨੂੰ ਜਿੰਨੀ ਮਰਜ਼ੀ ਤੁਸੀਂ ਲੈ ਸਕਦੇ ਹੋ। ਇਸ ਲਈ ਸਭ ਤੋਂ ਪਹਿਲਾਂ ਆਪਾਂ ਜੋ ਇਹ ਆਪਣੇ ਕੋਲ ਕੱਚੀ ਅਲਸੀ ਆ, ਇਹਨੂੰ ਲਵਾਂਗੇ ਤੇ ਇਹਨੂੰ ਆਪਾਂ ਰੋਸਟ ਕਰਾਂਗੇ। ਰੋਸਟ ਕਰਨ ਲਈ ਬਹੁਤ ਜ਼ਿਆਦਾ ਜਲਦੀ ਪੀਸੀ ਜਾਂਦੀ ਹੈ। ਇਸ ਲਈ ਇਹਨੂੰ ਆਪਾਂ ਇੱਕ ਕੜਾਹੀ ਦੇ ਵਿੱਚ ਪਾ ਕੇ ਲੋ ਟੂ ਮੀਡੀਅਮ ਗੈਸ 'ਤੇ ਆਪਾਂ ਨੂੰ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਜੇਕਰ ਇਹਨੂੰ ਇੱਦਾਂ ਹੀ ਕੱਚੇ ਪੀਸਾਂਗੇ ਆਪਾਂ ਤਾਂ ਇਹ ਹੋਰ ਹੀ ਲੇਸਦਾਰ ਜਿਹੀ ਬਣ ਜਾਂਦੀ ਹੈ। ਇਸ ਲਈ ਇਹਨੂੰ ਹਮੇਸ਼ਾ ਹੀ ਭੁੰਨ ਕੇ ਵਰਤਿਆ ਜਾਂਦਾ ਹੈ। ਇਹ ਬਹੁਤ ਜਲਦੀ ਰੋਸਟ ਹੋ ਜਾਂਦੀ ਹੈ ਤੇ ਇਹਦੇ ਵਿੱਚੋਂ ਤਿੜਕਣ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਆਪਾਂ ਜ਼ਿਆਦਾ ਵੀ ਨਹੀਂ ਪਕਾਉਣਾ, ਫਿਰ ਇਹਦੇ ਵਿੱਚੋਂ ਥੋੜ੍ਹੀ ਕੜੱਤਣ ਆਉਣ ਲੱਗ ਜਾਂਦੀ ਹੈ। ਜਦੋਂ ਇਹ ਪਿਆਰੀ ਪਿਆਰੀ ਖੁਸ਼ਬੂ ਦੇਣ ਲੱਗ ਜੇ ਅਤੇ ਤਿੜਕਣਾ ਸ਼ੁਰੂ ਕਰ ਦੇਵੇ ਤਾਂ ਸਮਝੋ ਆਪਣੀ ਅਲਸੀ ਜਿਹੜੀ ਉਹ ਭੁੱਜ ਗਈ ਹੈ ਤੇ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਜਾਂਦਾ ਹੈ ਇਹਦਾ। ਇਹ 5-4 ਮਿੰਟ ਮੀਡੀਅਮ ਗੈਸ 'ਤੇ ਭੁੱਜ ਜਾਂਦੀ ਹੈ। ਜੀ, ਇਹਨੂੰ ਆਪਾਂ ਹੁਣ ਅਲੱਗ ਭਾਂਡੇ ਵਿੱਚ ਕੱਢ ਲਾਂਗੇ ਤੇ ਠੰਡਾ ਹੋਣ ਦੇਵਾਂਗੇ। ਫਿਰ ਬਾਅਦ ਵਿੱਚ ਇਹਨੂੰ ਆਪਾਂ ਕਿਸੇ ਗ੍ਰਾਈਂਡਰ ਦੇ ਵਿੱਚ ਲੈ ਕੇ ਪੀਸ ਲਵਾਂਗੇ। ਜਦ ਤੱਕ ਆਪਣੀ ਇਹ ਠੰਡੀ ਹੁੰਦੀ ਉਦੋਂ ਤੱਕ ਆਪਾਂ ਗੁੜ ਦੀ ਜਿਹੜੀ ਚਾਸ਼ਨੀ ਬਣਾ ਲਾਂਗੇ। ਉਹਦੇ ਲਈ ਆਪਾਂ 1 ਕੱਪ ਪਾਣੀ ਦਾ ਲਵਾਂਗੇ ਤੇ ਗੁੜ ਆ ਉਹਨੂੰ ਆਪਾਂ ਛੋਟੇ ਛੋਟੇ ਟੁਕੜੇ ਕਰਕੇ ਪਾ ਲਿਆ ਤੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਥੋੜ੍ਹਾ ਜਿਹਾ ਮੈਲਟ ਹੋਣ ਤੱਕ ਪਕਾਵਾਂਗੇ। ਇੱਦਾਂ ਲਗਾਤਾਰ ਹਿਲਾਈ ਜਾਵਾਂਗੇ ਤੇ ਜਲਦੀ ਮੈਲਟ ਹੋ ਜਾਂਦਾ ਹੈ।
ਤੁਸੀਂ ਗੈਸ ਹਾਈ ਵੀ ਰੱਖ ਸਕਦੇ ਹੋ। ਆ ਦੇਖੋ, ਗੁੜ ਬਿਲਕੁਲ ਮੈਲਟ ਹੋ ਗਿਆ। ਤੇ ਇਹਨੂੰ ਆਪਾਂ ਜ਼ਿਆਦਾ ਵੀ ਨਹੀਂ ਪਕਾਉਣਾ ਤੇ ਜ਼ਿਆਦਾ ਥਿੱਕ ਵੀ ਨਹੀਂ ਰੱਖਣਾ ਤੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਆ ਦੇਖੋ, ਇੱਦਾਂ ਚੈੱਕ ਕਰਾਂਗੇ, ਜਦੋਂ ਹਲਕਾ ਹਲਕਾ ਹੱਥ ਨੂੰ ਇੱਦਾਂ ਚਿਪਕਣ ਲੱਗ ਜੇ ਤਾਂ ਸਮਝੋ ਆਪਣਾ ਬਿਲਕੁਲ ਸਹੀ ਜਿਹੜੀ ਚਾਸ਼ਨੀ ਹੈ ਉਹ ਰੈਡੀ ਹੈ। ਹਾਂਜੀ, ਇੱਧਰ ਆਪਣੇ ਜਿਹੜੇ ਇਹ ਆ ਠੰਡੇ ਹੋ ਗਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪੀਸ ਲਵਾਂਗੇ। ਆਹ ਦੇਖੋ ਜੀ, ਬਹੁਤ ਜਲਦੀ ਪੀਸੇ ਜਾਂਦੇ ਹਨ। ਤੁਸੀਂ ਚਾਹੇ ਤਾਂ ਛਾਨਣੀ ਦੀ ਮਦਦ ਨਾਲ ਇਹਨੂੰ ਕਰ ਸਕਦੇ ਹੋ, ਛਾਣ ਸਕਦੇ ਹੋ, ਨਹੀਂ ਤਾਂ ਇੱਦਾਂ ਵੀ ਤੁਸੀਂ ਲੈ ਸਕਦੇ ਹੋ। ਬਹੁਤ ਜਲਦੀ ਛੇਤੀ ਪੀਸੇ ਜਾਂਦੇ ਹਨ। ਆਹ ਦੇਖੋ, ਇੰਨਾ ਵਧੀਆ ਪੀਸਿਆ ਗਿਆ ਇਹ। ਬਾਕੀ ਵੀ ਆਪਾਂ ਇੱਦਾਂ ਹੀ ਪੀਸ ਲਵਾਂਗੇ ਤੇ ਸਾਰੀ ਅਲਸੀ ਜਿਹੜੀ ਆਪਣੀ ਪੀਸੀ ਗਈ ਹੈ, ਇਹਨੂੰ ਆਪਾਂ ਸਾਈਡ ਤੇ ਕਰ ਲਵਾਂਗੇ। ਹੁਣ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਲਵਾਂਗੇ, ਦੇਸੀ ਘਿਓ, ਤੇ ਇਹਦੇ ਵਿੱਚ ਆਪਾਂ ਮਖਾਣੇ ਜਿਹੜੇ ਉਹਨਾਂ ਨੂੰ ਫਰਾਈ ਕਰਾਂਗੇ। ਮਖਾਣੇ ਵੀ ਤੁਸੀਂ ਫਰਾਈ ਹੋਣ ਤੇ ਕਲਰ ਚੇਂਜ ਹੋ ਜਾਏਗਾ ਇਹਨਾਂ ਦਾ, ਤੇ ਤੁਸੀਂ ਹੱਥ ਨਾਲ ਥੋੜ੍ਹਾ ਜਿਹਾ ਦਬਾ ਕੇ ਦੇਖ ਲੈਣ। ਜੇਕਰ ਹੱਥ ਨਾਲ ਭੁਰਨੇ ਸ਼ੁਰੂ ਹੋ ਜਾਣ ਤਾਂ ਸਮਝੋ ਕਿ ਆਪਣੇ ਮਖਾਣੇ ਜਿਹੜੇ ਬਿਲਕੁਲ ਵਧੀਆ ਫਰਾਈ ਹੋ ਗਏ ਨੇ। ਇਹ ਲੋ ਟੂ ਮੀਡੀਅਮ ਗੈਸ ਤੇ ਹੀ ਤੁਸੀਂ ਇਹਨਾਂ ਨੂੰ ਪਕਾਉਣਾ ਹੈ। ਆ ਦੇਖੋ ਜੀ, ਕਲਰ ਚੇਂਜ ਹੋ ਗਿਆ ਇਹਨਾਂ ਦਾ, ਤੇ ਹੁਣ ਆਪਾਂ ਇਹਨੂੰ ਅਲੱਗ ਕਰ ਲਵਾਂਗੇ। ਅੱਜ ਠੰਡਾ ਕਰਾਂਗੇ ਇਹਨਾਂ ਨੂੰ ਤੇ ਇੱਦਾਂ ਦਬਾ ਕੇ ਦੇਖਾਂਗੇ। ਆ ਦੇਖੋ, ਇਹ ਬਿਲਕੁਲ ਹੱਥਾਂ ਨਾਲ ਭੁਰੀ ਜਾਂਦੇ ਹਨ। ਤਾਂ ਹੁਣ ਇਹ ਠੰਡਾ ਕਰਕੇ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਹਾਂਜੀ, ਆ ਦੇਖੋ, ਆਪਣੇ ਮਖਾਣੇ ਪੀਸੇ ਗਏ, ਇੱਦਾਂ ਦਰਦਰੇ ਜਿਹੇ ਰੱਖਣੇ ਆਪਾਂ। ਹੁਣ ਆਪਾਂ ਘਿਓ ਲਵਾਂਗੇ ਕੜਾਹੀ ਦੇ ਵਿੱਚ ਤੇ ਇਹਦੇ ਵਿੱਚ ਆਪਣਾ ਜਿਹੜਾ ਵੇਸਣ ਹੈ ਉਹਨੂੰ ਆਪਾਂ ਪਕਾਵਾਂਗੇ। ਜੇਕਰ ਤੁਸੀਂ ਕਣਕ ਦਾ ਆਟਾ ਲੈ ਰਹੇ ਹੋ ਤਾਂ ਉਹ ਵੀ ਲੈ ਸਕਦੇ ਹੋ, ਜੋ ਤੁਹਾਡੇ ਕੋਲ ਹੈ ਤੁਸੀਂ ਉਹ ਚੀਜ਼ ਵਰਤ ਲੈਣੀ। ਹਾਂਜੀ, ਵੇਸਣ ਨੂੰ ਆਪਾਂ ਕਲਰ ਚੇਂਜ ਹੋਣ ਤੱਕ ਭੁੰਨਾਂਗੇ। ਇਹਨੂੰ ਤੁਸੀਂ ਜ਼ਿਆਦਾ ਦੇਰ ਤੱਕ ਵੀ ਨਹੀਂ ਭੁੰਨਣਾ, ਫਿਰ ਇਹਦੇ ਵਿੱਚੋਂ ਕੜਵਾਪਣ ਆਉਣ ਲੱਗ ਜਾਂਦਾ ਹੈ। ਇਸ ਲਈ ਤੁਸੀਂ ਮੀਡੀਅਮ ਗੈਸ ਤੇ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਭੁੰਨਣਾ ਹੈ, ਜਦ ਤੱਕ ਇਹ ਥੋੜ੍ਹਾ ਕਲਰ ਚੇਂਜ ਨਹੀਂ ਹੋ ਜਾਂਦਾ ਤੇ ਇਹ ਸਾਰਾ ਵੇਸਣ ਜਿਹੜਾ ਉਹ ਘਿਓ ਨਹੀਂ ਛੱਡ ਦਿੰਦਾ। ਹਾਂਜੀ, ਤੁਸੀਂ ਲਗਾਤਾਰ ਕੜਛੀ ਹਿਲਾਉਂਦੇ ਹੋਏ ਇਹਨੂੰ ਪਕਾਉਣਾ ਹੈ। ਜੇਕਰ ਤੁਸੀਂ ਕੜਛੀ ਨਹੀਂ ਹਿਲਾਓਗੇ ਤਾਂ ਇਹ ਨੀਚੇ ਕੜਾਹੀ ਦੇ ਨਾਲ ਚਿਪਕ ਜਾਏਗਾ।
ਆ ਦੇਖੋ, ਘਿਓ ਛੱਡਣਾ ਸ਼ੁਰੂ ਹੋ ਗਿਆ ਜੀ। ਵੇਸਣ ਬਹੁਤ ਜਲਦੀ ਪੱਕ ਜਾਂਦਾ ਹੈ। ਜਿਵੇਂ ਜਿਵੇਂ ਦੇਖੀ ਜੋ ਹੁਣ ਇਹ ਪੱਕੀ ਜਾਵੇਗਾ, ਤਿਵੇਂ ਤਿਵੇਂ ਇਹ ਪਤਲਾ ਹੁੰਦਾ ਜਾਵੇਗਾ। ਆ ਦੇਖੋ, ਕਲਰ ਵੀ ਚੇਂਜ ਹੋ ਗਿਆ ਤੇ ਆਪਣਾ ਇੰਨਾ ਪਤਲਾ ਵੀ ਹੋ ਗਿਆ। ਤੇ ਇਹਦੇ 'ਚੋਂ ਬਹੁਤ ਪਿਆਰੀ ਜਿਹੀ ਖੁਸ਼ਬੂ ਆ ਰਹੀ ਹੈ। ਇਸ ਟਾਈਮ ਤੇ ਪੂਰਾ ਪੱਕ ਗਿਆ ਇਹ। ਇਹਨੂੰ ਜ਼ਿਆਦਾ ਓਵਰ ਕੁੱਕ ਵੀ ਨਹੀਂ ਕਰਨਾ। ਤੇ ਆਪਣੇ ਜਿਹੜੇ ਡਰਾਈ ਫਰੂਟ ਸੀਗੇ, ਆਪਾਂ ਉਹ ਇਹਨਾਂ ਦੇ ਵਿੱਚ ਪਕਾ ਕੇ ਗਰਮ ਗਰਮ ਦੇ ਵਿੱਚ ਇਹਨਾਂ ਨੂੰ ਵੀ ਨਾਲ ਹੀ ਪਕਾ ਲਵਾਂਗੇ, ਕਿਉਂਕਿ ਆਪਾਂ ਅਲੱਗ ਤੋਂ ਫਰਾਈ ਨਹੀਂ ਕੀਤੇ ਗਏ, ਇਸ ਲਈ ਇਹਨੂੰ ਇੱਦਾਂ ਹੀ ਫਰਾਈ ਕਰਾਂਗੇ। ਤੁਸੀਂ ਆਪਦੀ ਪਸੰਦ ਦੇ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਮੈਂ ਇਹਦੇ ਵਿੱਚ ਬਦਾਮ, ਕਾਜੂ ਤੇ ਚਾਰੇ ਮਗਜ਼ ਜਿਹੜੇ ਉਹ ਪਾਏ ਨੇ। ਤੁਸੀਂ ਅਖਰੋਟ ਵੀ ਲੈ ਸਕਦੇ ਹੋ, ਕਾਜੂ ਜ਼ਿਆਦਾ ਵੀ ਲੈ ਸਕਦੇ ਹੋ, ਘੱਟ ਵੱਧ ਵੀ ਕਰ ਸਕਦੇ ਹੋ, ਸੌਗੀ ਵੀ ਪਾ ਸਕਦੇ ਹੋ। ਹਾਂਜੀ, ਇਹਨੂੰ ਹੁਣ ਆਪਾਂ ਗੈਸ ਬੰਦ ਕਰਕੇ ਇਹਦੇ ਵਿੱਚ ਆਪਾਂ ਅਲਸੀ ਜਿਹੜੀ ਉਹ ਪਾਤੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਜਿਹੜੇ ਇਹਦੇ ਵਿੱਚ ਆਪਣੇ ਮਖਾਣੇ ਸੀਗੇ ਦਰਦਰੇ ਜਿਹੇ ਪੀਸੇ, ਉਹਨੂੰ ਵੀ ਚੰਗੀ ਤਰ੍ਹਾਂ ਪਾ ਕੇ ਮਿਕਸ ਕਰ ਦੇਵਾਂਗੇ। ਗੈਸ ਆਪਣੀ ਬੰਦ ਹੈ ਜੀ। ਤੇ ਇਹਨੂੰ ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਗਰਮ ਗਰਮ ਦੇ ਵਿੱਚ ਹੀ ਆਪਣੀ ਚਾਸ਼ਨੀ ਜਿਹੜੀ ਉਹ ਪੁਣ ਕੇ ਪਾ ਦੇਵਾਂਗੇ। ਇਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ, ਇੱਕੇ ਵਾਰ ਨਹੀਂ ਪਾਣੀ ਸਾਰੀ। ਦੇਖੋ, ਚਾਸ਼ਨੀ ਵੀ ਆਪਣੀ ਗਰਮ ਹੈ ਤੇ ਇਹ ਜੋ ਅਲਸੀ ਦਾ ਆਟਾ ਹੈ ਆਪਣਾ, ਇਹ ਵੀ ਪੂਰਾ ਗਰਮ ਹੈ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਹੈ। ਬਾਕੀ ਬਚੀ ਹੋਈ ਚਾਸ਼ਨੀ ਜਿਹੜੀ ਆਪਾਂ ਉਹ ਵੀ ਪਾ ਦੇਵਾਂਗੇ। ਇਹਦੀ ਜਗ੍ਹਾ ਤੁਸੀਂ ਖੰਡ ਵੀ ਲੈ ਸਕਦੇ ਹੋ, ਗੁੜ ਦੀ ਜਗ੍ਹਾ ਤੇ ਆਪਾਂ ਗੁੜ ਲਿਆ ਹੈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਹਾਂਜੀ, ਇਹਨੂੰ ਹੁਣ ਆਪਾਂ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਛੱਡ ਦੇਵਾਂਗੇ। ਫਿਰ ਬਾਅਦ ਵਿੱਚ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ।
ਹਾਂਜੀ, ਆਹ ਦੇਖੋ, ਇਹ ਥੋੜ੍ਹਾ ਠੰਡਾ ਹੋ ਗਿਆ। ਇਹਨੂੰ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਜੇਕਰ ਜ਼ਿਆਦਾ ਠੰਡਾ ਹੋ ਜਾਏਗਾ ਤਾਂ ਆਪਣੇ ਜਿਹੜੇ ਲੱਡੂ ਉਹ ਨਹੀਂ ਬਣਨਗੇ। ਇਸ ਲਈ ਥੋੜ੍ਹੇ ਕੋਸੇ ਕੋਸੇ ਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਛੋਟੇ ਵੱਡੇ ਜਿਹੜੇ ਲੱਡੂ ਉਹ ਰੈਡੀ ਕਰ ਸਕਦੇ ਹੋ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀਆਂ ਅੱਜ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ ਚਾਹੇ ਅਲਸੀ ਦੇ ਲੱਡੂ ਕਿੱਦਾਂ ਦੇ ਬਣੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.